ਸਥਾਨਕ ਸ਼ਹਿਰ ਦੇ ਸੀਨੀਅਰ ਅਕਾਲੀ ਆਗੂ ਅਤੇ ਸੈਲਰ ਐਸੋਸੀਏਸ਼ਨ ਜ਼ਿਲ੍ਹਾ ਮਾਨਸਾ ਦੇ ਪ੍ਰਧਾਨ ਸ਼ਾਮ ਲਾਲ ਦਲੇਵਾ ਜੀ ਦੇ ਮਾਤਾ ਸਵਰਗੀ ਸ਼੍ਰੀਮਤੀ ਕੈਲਾਸ਼ ਦੇਵੀ ਜੀ ਦੇ ਸ਼ਰਧਾਂਜਲੀ ਸਮਾਰੋਹ ਮੌਕੇ ਪਹੁੰਚੇ ਸਾਬਕਾ ਕੇਂਦਰੀ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਸ਼ਰਧਾਂਜਲੀ ਸਮਾਰੋਹ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਸਰਕਾਰ ਉੱਪਰ ਰੱਜ ਕੇ ਵਰੇ।
ਯੁੱਧ ਚੱਲ ਰਿਹਾ ਹੈ। ਜਿਹੜਾ ਮੁੱਖ ਮੰਤਰੀ ਖੁਦ ਨਸ਼ੇੜੀ ਹੈ, ਉਹ ਕੀ ਨਸ਼ੇ ਖਤਮ ਕਰ ਦੂਗਾ? ਕੱਲਾ ਡਰਾਮਾ ਹੈਗਾ, ਢੋਂਗ ਹੈਗਾ। ਸਰਕਾਰ ਦੇ ਪੈਸੇ ਬਰਬਾਦ ਕਰਕੇ, ਵੱਡੇ ਵੱਡੇ ਐਡ ਲੈ ਕੇ, ਵੱਡੇ ਵੱਡੇ ਫਲੈਕਸ ਦੇ ਬੈਨਰ ਲਗਾ ਕੇ ਕੋਈ ਨਸ਼ਾ ਖਤਮ ਹੁੰਦਾ ਹੈ? ਅੱਜ ਤੁਸੀਂ ਦੇਖਿਆ ਗੋਨਿਆਣਾ ਮੰਡੀ 'ਚ ਇੱਕ ਨੌਜਵਾਨ ਮੁੰਡੇ ਨੂੰ ਕਿਵੇਂ ਕਰੰਟ ਲਾ ਕੇ ਉਹਨੂੰ ਤਾਂ ਖਤਮ ਕਰਤਾ, ਲੇਕਿਨ ਬਠਿੰਡੇ ਸ਼ਹਿਰ 'ਚ ਜਿਹੜੀ ਉਹ ਪੁਲਿਸ ਦੀ ਬੀਬੀ ਫੜੀ ਗਈ ਹੈ, ਜਿਹਨੇ ਆਮਦਨ ਤੋਂ ਬਾਹਰ ਵੱਡੀਆਂ ਕੋਠੀਆਂ, ਵੱਡੀਆਂ ਗੱਡੀਆਂ, ਸਾਰਾ ਬਠਿੰਡਾ ਉਹਦੇ ਬਾਰੇ ਜਾਣਦਾ ਹੈ, ਕਿ ਉਹਦਾ ਘਰ ਢਾਇਆ, ਕਿ ਉਹਨੂੰ ਕਰੰਟ ਲਾ ਕੇ ਪੁੱਛਿਆ ਵੀ ਤੈਨੂੰ ਕ- ਕਿੱਥੋਂ ਨਸ਼ੇ ਲੈ ਕੇ ਆਂਦੀ ਸੀ? ਵੱਡੇ ਮਗਰਮੱਛ ਖਤਮ ਫੜਨ ਦੀ ਗੱਲ ਕਰਦੇ ਸੀ, ਦਸ ਦਿਨਾਂ 'ਚ ਨਸ਼ੇ ਖਤਮ ਕਰਨ ਦੀ ਸਹੁੰ ਚੱਕੀ ਸੀ ਭਗਵੰਤ ਮਾਨ ਨੇ, ਕੇਜਰੀਵਾਲ ਨੇ। ਤਿੰਨ ਸਾਲ ਹੋ ਗਿਆ ਹੈ। ਕਦੇ ਪੰਦਰਾਂ ਅਗਸਤ ਪਿਛਲੇ ਸਾਲ ਬੱਚਿਆਂ ਦੇ ਨਾਲ ਦਰਬਾਰ ਸਾਹਿਬ ਜਾ ਕੇ ਉੱਥੇ ਸਹੁੰ ਚੱਕ ਲੈਂਦਾ ਹੈ, ਕਦੇ ਕੁਝ ਕਰਦਾ ਹੈ। ਨਸ਼ੇ ਵਧੀ ਜਾ ਰਹੇ ਨੇ, ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ ਤੇ ਇਹਨਾਂ ਦੀ ਪੁਲਿਸ, ਇਹਨਾਂ ਦਾ ਪ੍ਰਸ਼ਾਸਨ, ਇਹਨਾਂ ਦੇ ਐਮਐਲਏ ਆਪ ਨਸ਼ਾ ਵਿਕਾਉਣ 'ਚ ਤੇ ਨਸ਼ਾ ਵੇਚਣ ਵਾਲਿਆਂ ਨੂੰ ਇਹਨਾਂ ਨੂੰ ਪੂਰਾ ਇਹੋ ਜਿਹਾ ਸ਼ੈਲਟਰ ਦੇ ਰਹੇ ਨੇ ਕਿ ਤੁਸੀਂ ਦੇਖੋ ਭਾਈ ਬਖਤੌਰ ਮੌੜ 'ਚ ਕੀ ਹੋਇਆ, ਜਿਹੜਾ ਫੌਜੀ ਨਸ਼ਾ ਰੋਕਦਾ ਸੀ ਉਹਦੀ ਜਾ ਕੇ ਟੰਗਾਂ ਭੰਨਤੀਆਂ ਤੇ ਇੱਕ ਨੌਜਵਾਨ ਜਿਹਨੇ ਲਿਖਤਾ ਕਿ ਪਿੰਡ ਵਿਕਾਊ ਹੈ, ਜਾ ਕੇ ਐਸਐਚਓ ਉਹਨੂੰ ਧਮਕੀਆਂ ਦੇ ਰਿਹਾ ਹੈ ਤੇ ਵਿਚਾਰੇ ਨੂੰ ਲਾਈਵ ਹੋਣਾ ਪਿਆ, ਤਾਂ ਜਾ ਕੇ ਪੁਲਿਸ ਹਰਕਤ 'ਚ ਆਈ, ਕਿਉਂਕਿ ਡੀਆਈਜੀ ਨੇ ਨਾਲ ਮੈਂ ਇੱਕ ਦਿਨ ਪਹਿਲੇ ਗੱਲ ਕੀਤੀ ਕਿ ਮੈਂ ਆ ਗਈ ਤੇ ਜੇ ਇਹਦਾ ਤੁਸੀਂ ਹੱਲ ਨਹੀਂ ਕੀਤਾ, ਬੇਕਸੂਰਾਂ ਨਾਲ ਤੁਸੀਂ ਟੌਰਚਰ ਕਰਕੇ ਮਾਰ ਰਹੇ ਹੋ ਤੇ ਨਸ਼ਾ ਵੇਚਣ ਵਾਲੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ, ਤੇ ਫਿਰ ਲੋਕਾਂ ਨੂੰ ਮਜਬੂਰ ਨਾ ਕਰੋ ਕਿ ਸਾਨੂੰ ਸੜਕਾਂ ਤੇ ਉਤਰਨਾ ਪਏ। ਤਾਂ ਫਿਰ ਉਹ ਵਿਚਾਰਾ ਜਿਹੜੇ ਆਪ ਤਿੰਨ ਮਹੀਨੇ ਦੀ ਬੱਚੀ ਫੜ ਕੇ, ਜਿੱਥੇ ਵੀ ਤੁਸੀਂ ਦੇਖ ਲਓ, ਹੁਣ ਮੁੱਖ ਮੰਤਰੀ ਜਾਂਦਾ ਮਹਿਰਾਜ ਪਿੰਡ, ਕੋਈ ਖੜ ਕੇ ਕਹਿ ਦਿੰਦਾ ਜੀ ਫਲਾਂ ਲੋਕੀ ਇਹ ਨਸ਼ੇ ਵੇਚਦੇ ਨੇ, ਰਾਤੋਂ ਰਾਤ ਤਿੰਨ ਬਜ਼ੁਰਗਾਂ ਨੂੰ ਤਾਂ ਜੇਲ੍ਹ 'ਚ ਸਿੱਟਤਾ ਬਿਨਾਂ ਪਤਾ ਕੀਤੇ। ਤੇ ਆਹ ਬਾਕੀ ਜਿਹੜੇ ਬੰਦਿਆਂ ਨੇ ਜਿਹੜੇ ਇਸ ਅ, ਨਰਿੰਦਰਦੀਪ ਦਾ ਜਿਹੜਾ ਹਾਲ ਕੀਤਾ, ਉਹ ਪੁਲਿਸ ਦੇ ਬੰਦੇ ਅੱਜ ਤਾਈਂ ਕਿਉਂ ਨਹੀਂ ਫੜੇ ਗਏ ਜੀ ਪੁਲਿਸ ਤੋਂ?
ਬੀਬੀ ਜੀ, ਕੱਲ੍ਹ ਨੂੰ
ਇਹ ਦੋਹਰੇ ਮਾਪਦੰਡ ਹੈਗੇ। ਕੋਈ ਨਸ਼ਾ ਖਤਮ ਨਹੀਂ ਹੋ ਰਿਹਾ। ਨਸ਼ਾ ਅਕਾਲੀ ਦਲ ਦੇ ਸਮੇਂ ਜਿਵੇਂ ਹੁੰਦਾ ਸੀ ਉਸ ਮੈਂ ਤੁਹਾਨੂੰ ਪੁੱਛਦੀ ਹਾਂ, ਆਹ ਭੋਲਾ ਜਿਹੜਾ ਸਭ ਤੋਂ ਵੱਡਾ ਕਿੰਗ ਪਿੰਨ ਨਸ਼ੇ ਦਾ, ਕਰੋੜਾਂ ਦਾ ਨਸ਼ੇ ਦਾ ਕਾਰੋਬਾਰ, ਅਸੀਂ ਫੜ ਕੇ ਇਹਨੂੰ ਜੇਲ੍ਹ 'ਚ ਬੰਦ ਕੀਤਾ ਸੀ। ਪਹਿਲੇ ਕਾਂਗਰਸ ਨੇ ਇਹਦੇ ਸਾਰੇ ਛੇ ਸਾਥੀ ਛਡਾਤੇ ਤੇ ਹੁਣ ਇਹਨੇ ਤੁਹਾਨੂੰ ਵਾਪਸ ਬਾਹਰ ਕਰਤਾ। ਇਹ ਨਸ਼ਾ ਦੇ ਵਿਰੋਧ ਹੈ ਕਿ ਨਸ਼ਾ ਦੇ ਹੱਕ 'ਚ ਨੇ? ਗੱਲ ਆਏ ਕਿ ਪੂਰਾ ਪੰਜਾਬ ਬਰਬਾਦ ਕਰ ਛੱਡਿਆ ਹੈ। ਕਿਸਾਨਾਂ ਦੀ ਜ਼ਮੀਨਾਂ ਜ਼ਬਰਦਸਤੀ ਉਹਨਾਂ ਤੋਂ ਖਿੱਚ- ਅਹ ਛੀਨੀਆਂ ਜਾ ਰਹੀਆਂ ਅੱਜ ਪੂਲਿੰਗ ਦੇ ਮਾਮਲੇ 'ਚ। ਅੱਜ ਨੌਜਵਾਨ ਬੱਚਿਆਂ ਨੂੰ ਨਸ਼ਿਆਂ 'ਚ ਧੱਕਿਆ ਜਾਂਦਾ ਹੈ। ਇਹਨਾਂ ਦੇ ਪੁਲਿਸ ਦੇ ਅਫਸਰ ਨਸ਼ੇ ਵੇਚਦੇ ਨੇ, ਮੁਲਾਜ਼ਮ ਉਹ ਰ- ਸੜਕਾਂ 'ਚ ਬੈਠੇ ਹੋਏ ਨੇ, ਤੇ ਕਿਹੜਾ ਧਿਰ ਪੰਜਾਬ 'ਚ ਕੌਣ ਸੁਰੱਖਿਅਤ ਕੌਣ ਹੈ? ਤੁਸੀਂ ਆਪਦੇ ਘਰਾਂ 'ਚ ਸੁਰੱਖਿਅਤ ਹੋ?
ਆਪਦੇ ਬੱਚਿਆਂ ਨੂੰ ਕਿਸੇ ਬਾਹਰ ਭੇਜ,
ਵੀ ਲੈਂਡ ਪੂਲਿੰਗ ਲੈਂਡ ਪੂਲਿੰਗ ਦੀ ਨੀਤੀ ਦਾ ਕਹਿੰਦੇ ਕਿਸਾਨਾਂ ਦੇ ਹੱਕ 'ਚ ਹੈ ਜੀ।
ਤੇ ਫਿਰ ਕਿਸਾਨਾਂ ਧਰਨੇ 'ਚ ਕਿਉਂ ਬੈਠੇ ਨੇ? ਨੀਤੀ ਤਾਂ ਉਹ ਹੋਏ ਜਿਹੜੇ ਬਾਦਲ ਸਾਹਿਬ ਨੇ ਚਾਰੋਂ ਚੁਫੇਰੇ ਹਾਈਵੇਜ਼ ਬਣਾਤੇ, ਇੱਕ ਧਰਨਾ ਨਹੀਂ ਲੱਗਿਆ ਸੀ ਕਿਉਂਕਿ ਨੀਤੀ ਇੰਨੀ ਵਧੀਆ ਸੀ। ਕਿਉਂ ਉਸ ਨੀਤੀ ਨੂੰ, ਦੋ ਹਜ਼ਾਰ ਤੇਰਾਂ ਵਾਲੀ ਬਾਦਲ ਸਾਹਿਬ ਦੀ ਨੀਤੀ ਨੂੰ ਕਿਉਂ ਨਹੀਂ ਫੋਲੋ ਕਰਦੇ? ਨੀਤੀ ਇੰਨੀ ਵਧੀਆ ਵਧੀਆ ਹੈ ਤਾਂ ਫਿਰ ਧਰਨੇ 'ਚ ਕਿਉਂ ਬੈਠੇ ਨੇ ਕਿਸਾਨ? ਰੋ ਕਿਉਂ ਰਿਹਾ?
ਦਿੱਲੀ ਦੀਆਂ ਟੀਮਾਂ ਸਾਰੀਆਂ ਪੰਜਾਬ ਵਿੱਚ ਆ ਰਹੀਆਂ, ਜਿਹੜੇ ਇਹਨਾਂ ਦੇ ਲੀਡਰ ਹੁਣ ਹਾਰੇ ਨੇ ਜੋ ਸਾਰੇ ਪੰਜਾਬ ਦੇ ਚੇਅਰਮੈਨ
ਬੀਬੀ ਜੀ, ਇੱਕ ਕੱਲ੍ਹ ਨੂੰ ਚਲੋ ਕੱਲ
ਸਾਰੇ ਉਹ ਪਹਿਲੇ ਤਿੰਨ ਸਾਲ ਲੁੱਟ ਲੁੱਟ ਕੇ ਇਹਨਾਂ ਦੇ ਬਾਨਵੇਂ ਜਿਹੜੇ ਨਿਕੰਮੇ ਐਮਐਲਏ ਤੇ ਮੁੱਖ ਮੰਤਰੀ ਨੇ ਲੁੱਟ ਲੁੱਟ ਕੇ, ਜੇ ਮੁੱਖ ਮੰਤਰੀ ਦੇ ਪਰਿਵਾਰ ਨੇ ਕਿੰਨੀ ਲੁੱਟ ਕੀਤੀ ਉਹ ਵੀ ਸਾਹਮਣੇ ਆਊਗਾ ਤੁਹਾਡੇ।
ਪੰਜਾਬ ਦੇ ਬੰਦੇ ਦਿੱਲੀ ਦੇ ਬੰਦਿਆਂ ਨੂੰ ਦੇ ਰਹੇ ਨੇ ਜੀ।
ਤੇ ਜਦ ਦਿੱਲੀ ਵਾਲਿਆਂ ਨੇ ਕੇਜਰੀਵਾਲ ਦੀ ਲੁੱਟ, ਜਿਹੜਾ ਜੇਲ੍ਹ ਕੱਟ ਕੇ ਆਏ ਨੇ ਅੱਧੇ ਤੋਂ ਵੱਧ ਉਹਨਾਂ ਦੇ ਐਮਐਲਏ, ਜਦੋਂ ਉਹਨਾਂ ਨੂੰ ਰਵਾਨਾ ਕਰਤਾ ਦਿੱਲੀ ਤੋਂ, ਤੇ ਸਾਰੇ ਦਾਗੀ ਆ ਕੇ ਦਿੱਲੀ ਦਿੱਲੀ ਤੋਂ ਪੰਜਾਬ 'ਚ ਬਹਿ ਗਏ ਨੇ। ਉਹਨਾਂ ਦੇ ਚਹੇਤਿਆਂ ਨੂੰ ਸਾਰਿਆਂ ਨੂੰ ਇੱਕ ਇੱਕ ਅਫਸਰ ਨੂੰ ਲਗਾਤਾ ਹੈਗਾ, ਸਾਰਿਆਂ ਦੇ ਨਾਲ ਨੌਕਰੀਆਂ ਵੀ ਉਹਨਾਂ ਨੂੰ ਜਾ ਰਹੀਆਂ ਨੇ, ਚੇਅਰਮੈਨੀਆਂ ਵੀ ਉਹਨਾਂ ਨੂੰ ਜਾ ਰਹੀਆਂ ਨੇ, ਤੇ ਪੰਜਾਬ ਦੇ ਪੈਸੇ ਲੁੱਟ ਕੇ ਹੁਣ ਜਿਹੜੀ ਦਿੱਲੀ ਵਿੱਚ ਲੁੱਟ ਸੀ ਇੱਥੇ ਲੁੱਟੀ ਜਾ ਰਹੀ ਹੈ।
ਬੀਬੀ ਜੀ, ਇੱਕ ਘੱਲੂਘਾਰਾ ਕੱਲ੍ਹ ਨੂੰ ਦਿਵਸ ਹੈਗਾ ਸਾਲਾਨਾ, ਉਹਦੀ ਵਰ੍ਹੇਗੰਢ ਹੈ, ਉਹਦੇ ਬਾਰੇ ਸਿੱਖ ਕੌਮ ਨੂੰ ਕੀ ਤੁਸੀਂ ਕੀ ਸੰਦੇਸ਼?
ਬਹੁਤ ਹੀ ਦੁਖਦਾਈ ਦਿਨ ਹੈ, ਬਲਕਿ ਇਹ ਸਾਰਾ ਹਫਤਾ ਹੀ ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਤੋਂ ਸ਼ੁਰੂ ਹੋ ਕੇ ਛੇ ਤਰੀਕ ਨੂੰ ਜਿਹੜਾ ਵੀ ਉਸ ਦਿਨ ਗੁਰੂ ਸਾਹਿਬ ਦਾ ਹੀ ਸ਼ਹੀਦੀ ਪੁਰਬ ਸੀਗਾ, ਜਿੱਥੇ ਸਾਰੀ ਸੰਗਤਾਂ ਨਤਮਸਤਕ ਹੋਣ ਵਾਸਤੇ ਪਹੁੰਚੀਆਂ ਸੀ, ਤੇ ਕਾਂਗਰਸ ਦੀ ਜ਼ਾਲਿਮ ਸਰਕਾਰ, ਗਾਂਧੀ ਪਰਿਵਾਰ ਜਿਨ੍ਹਾਂ ਨੇ ਹਮੇਸ਼ਾ ਅਤਿਆਚਾਰ ਸਿੱਖਾਂ ਦੇ ਉੱਤੇ ਕੀਤਾ ਸੀ, ਇਸ ਕਾਂਗਰਸ ਪਾਰਟੀ ਨੇ ਸਾਡੇ ਸਰਵੋੱਚ ਧਾਰਮਿਕ ਸਥਾਨ 'ਚ ਟੈਂਕਾਂ ਤੋਪਾਂ ਦੇ ਨਾਲ ਜਿਹੜੇ ਹਮਲੇ ਕੀਤੇ ਤੇ ਬੇਕਸੂਰ ਸ਼ਰਧਾਲੂਆਂ ਨੂੰ ਜਿਵੇਂ ਉਹਨਾਂ ਨੂੰ ਮਾਰ ਕੇ ਉਹਨਾਂ ਦਾ ਕਤਲ ਕੀਤਾ। ਹਰ ਸਾਲ ਛੇ ਜੂਨ ਨੂੰ ਸਿੱਖ ਸੰਗਤ ਇਕੱਠੀ ਹੁੰਦੀ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ। ਤੇ ਮੈਂ ਕੌਮ ਨੂੰ ਆਹੀ ਬੇਨਤੀ ਕਰਦੀ ਹਾਂ ਕਿ ਇਸ ਕੌਮ ਨੂੰ ਕਮਜ਼ੋਰ ਕਰਨ ਵਾਸਤੇ, ਸਾਡੇ ਧਰਮ ਦੇ ਉੱਤੇ ਕਾਬੂ ਹਾਵੀ ਹੋਣ ਵਾਸਤੇ ਇਹ ਕੇਂਦਰ ਦੀ ਸਰਕਾਰਾਂ ਨੇ ਹਰ ਤਰ੍ਹਾਂ ਦੇ ਹੀਲੇ ਅਪਣਾਏ ਨੇ, ਇਤਿਹਾਸ ਇਹਦਾ ਗਵਾਹ ਹੈ ਤੇ ਅੱਜ ਵੀ ਅਪਣਾਏ ਜਾ ਰਹੇ ਨੇ। ਇਹਨਾਂ ਸਾਰੀ ਚੀਜ਼ਾਂ ਤੋਂ ਆਪਾਂ ਉੱਪਰ ਉੱਠੀਏ, ਇਸ ਗੱਲ ਨੂੰ ਨਾ ਭੁੱਲੀਏ ਕਿ ਜਦ ਯੂਕੇ ਦੀ ਸਰਕਾਰ ਨੇ ਤੀਹ ਸਾਲ ਬਾਅਦ ਜਿਹੜਾ ਉਹਨਾਂ ਦੇ ਕਾਨੂੰਨ ਹੈ ਦਸਤਾਵੇਜ਼ ਸਾਹਮਣੇ ਆਏ ਤੇ ਇਹ ਪਤਾ ਲੱਗਿਆ ਕਿ ਇੰਦਰਾ ਗਾਂਧੀ ਨੇ ਅਪ੍ਰੈਲ ਦੋ ਹਜ਼ਾਰ ਚੁਰਾਸੀ 'ਚ ਯੂਕੇ ਦੀ ਸਰਕਾਰ ਦੀ ਆਰਮੀ ਤੇ ਮਿਲਟਰੀ ਦੇ ਬੰਦੇ ਬੁਲਾਏ ਰੈਕੀ ਕਰਨ ਵਾਸਤੇ ਦਰਬਾਰ ਸਾਹਿਬ ਕਿ ਜੇ ਇੱਥੇ ਕੋਈ ਹਮਲਾ ਹੋਏ ਤਾਂ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ। ਇਸ ਤੋਂ ਵੱਡਾ ਸਬੂਤ ਸਾਨੂੰ ਕੀ ਚਾਹੀਦਾ? ਬਾਕੀ ਤਾਂ ਸਾਡਾ ਕੁਝ ਸਾਡੇ ਸਾਹਮਣੇ ਹੀ ਹੈ, ਜਿਹਦੇ ਕਰਕੇ ਜਿਹੜੇ ਕਾਲੇ ਦੌਰ ਦੇ ਨਾਲ ਪੰਜਾਬ ਨਿਕਲਿਆ ਉਹ ਵੀ ਤੁਹਾਡੇ ਸਾਹਮਣੇ ਹੈ। ਤੇ ਅਫਸੋਸ ਇਸ ਗੱਲ ਦੀ ਕਿ ਆ ਆਮ ਆਦਮੀ ਦੀ ਸਰਕਾਰ ਇੱਕ ਵਾਰ ਫੇਰ ਪੰਜਾਬ ਨੂੰ ਉਸ ਦੌਰ ਤੇ ਸਿੱਟ ਰਹੀ ਹੈ ਜਿੱਥੇ ਬੇਕਸੂਰ ਨੌਜਵਾਨਾਂ ਨੂੰ ਚੱਕਿਆ ਜਾ ਰਿਹਾ ਹੈ, ਦੁਕਾਨਦਾਰ ਆਪਦੇ ਦੁਕਾਨ 'ਚ ਸੁਰੱਖਿਅਤ ਨਹੀਂ, ਲੋਕ ਆਪਦੇ ਘਰਾਂ 'ਚ ਸੁਰੱਖਿਅਤ ਨਹੀਂ, ਲੁੱਟਾਂ ਖੋਹਾਂ ਕਤਲ ਦਾ ਰਾਜ ਚੱਲ ਰਿਹਾ, ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ ਤੇ ਪੁਲਿਸ ਬਿਲਕੁਲ ਹਰ ਪਾਸਿਓਂ ਹੱਥ ਖੜੇ ਕਰੀ ਬੈਠੀ ਹੈ। ਗੈਂਗਸਟਰ ਦਾ ਰਾਜ ਚੱਲ ਰਿਹਾ, ਸਰਕਾਰ ਦਾ ਨਾਮ ਦਾ ਕੋਈ ਚੀਜ਼ ਨਹੀਂ, ਕਿਉਂਕਿ ਮੁੱਖ ਮੰਤਰੀ ਡਮੀ ਬਣੀ ਬੈਠੇ।
Thank.